ਅੱਜ ਦੇ ਤੁਸੀਂ ਆਏ ਹੋ ਇੱਥੇ, ਅਹ ਕੋਈ ਪਰਸਨਲ ਤੁਹਾਡੇ ਨਾਲ ਕਦੀ ਕੋਈ ਮੁਲਾਕਾਤ ਹੋਈ ਹੋਵੇ ਜਾਂ?
ਹਾਂਜੀ, ਮੈਂ ਪਟਿਆਲੇ ਤੋਂ ਹਾਂ, ਰਾਜਪੁਰਾ ਤੋਂ ਐਕਸ ਐਮ ਐਲ ਏ ਹਾਂ। ਮੈਂ ਡਾਕਟਰ ਸਾਹਿਬ ਨੂੰ ਮੈਨੂੰ ਚਾਰ ਪੰਜ ਵਾਰ ਮਿਲਣ ਦਾ ਮੌਕਾ ਮਿਲਿਆ। ਜਿੰਨੀ ਮਤਲਬ ਕਿ ਮੈਂ ਕਹਿ ਸਕਦਾ ਕਿ ਮਹਾਨ ਸ਼ਖਸੀਅਤ ਉਹ ਸੀਗੇ, ਇੰਨੀ ਸਾਦਗੀ, ਇੰਨਾ ਮਤਲਬ ਕਿ ਉਹਨਾਂ ਦਾ ਉੱਚਾ ਲੈਵਲ, ਸੰਸਾਰ ਲੈਵਲ ਤੇ ਉਹ ਗਏ, ਪਰ ਜਿੰਨੀ ਮੈਂ ਸਾਦਗੀ ਆਪਣੀ ਅੱਖੀ ਦੇਖੀ ਹੈ, ਮੈਂ ਕਿਸੇ ਇਨਸਾਨ 'ਚ ਐਸੀ ਦੇਖੀ ਨਹੀਂ। ਬਹੁਤ ਅੱਛੇ ਨੇਕ ਇਨਸਾਨ ਸੀਗੇ। ਬਹੁਤ ਘੱਟ ਬੋਲਣਾ, ਕੰਮ ਵੱਧ ਕਰਨਾ, ਇਹ ਗੁਣ ਸੀ ਉਹਨਾਂ ਦਾ।
ਅੱਜ ਦੇ ਤੁਸੀਂ ਆਏ ਹੋ ਇੱਥੇ, ਅਹ ਕੋਈ ਪਰਸਨਲ ਤੁਹਾਡੇ ਨਾਲ ਕਦੀ ਕੋਈ ਮੁਲਾਕਾਤ ਹੋਈ ਹੋਵੇ ਜਾਂ?
ਹਾਂਜੀ, ਮੈਂ ਪਟਿਆਲੇ ਤੋਂ ਹਾਂ, ਰਾਜਪੁਰਾ ਤੋਂ ਐਕਸ ਐਮ ਐਲ ਏ ਹਾਂ। ਮੈਂ ਡਾਕਟਰ ਸਾਹਿਬ ਨੂੰ ਮੈਨੂੰ ਚਾਰ ਪੰਜ ਵਾਰ ਮਿਲਣ ਦਾ ਮੌਕਾ ਮਿਲਿਆ। ਜਿੰਨੀ ਮਤਲਬ ਕਿ ਮੈਂ ਕਹਿ ਸਕਦਾ ਕਿ ਮਹਾਨ ਸ਼ਖਸੀਅਤ ਉਹ ਸੀਗੇ, ਇੰਨੀ ਸਾਦਗੀ, ਇੰਨਾ ਮਤਲਬ ਕਿ ਉਹਨਾਂ ਦਾ ਉੱਚਾ ਲੈਵਲ, ਸੰਸਾਰ ਲੈਵਲ ਤੇ ਉਹ ਗਏ, ਪਰ ਜਿੰਨੀ ਮੈਂ ਸਾਦਗੀ ਆਪਣੀ ਅੱਖੀ ਦੇਖੀ ਹੈ, ਮੈਂ ਕਿਸੇ ਇਨਸਾਨ 'ਚ ਐਸੀ ਦੇਖੀ ਨਹੀਂ। ਬਹੁਤ ਅੱਛੇ ਨੇਕ ਇਨਸਾਨ ਸੀਗੇ। ਬਹੁਤ ਘੱਟ ਬੋਲਣਾ, ਕੰਮ ਵੱਧ ਕਰਨਾ, ਇਹ ਗੁਣ ਸੀ ਉਹਨਾਂ ਦਾ।
ਠੀਕ sir, thank you.
Thank you.